ਗਰੀਬੀ ਦੀ ਮਾਰ, ਦੁੱਖਾਂ ਦੀ ਤਪਸ ਵਿੱਚੋਂ ਨਿਕਲਿਆ ਬੰਦਾ ਕਦੇ ਵੀ ਕਿਸੇ ਨਾਲ ਦਗਾ ਨਹੀਂ ਕਰ ਸਕਦਾ। ਉਸ ਦਾ ਮਨ ਚਾਹ ਕੇ ਵੀ ਦਗਾ ਨਹੀਂ ਕਰੇਗਾ, ਕਿਉਂਕਿ ਦੁੱਖ ਔਰ ਗਰੀਬੀ ਦੀ ਮਾਰ ਇਨਸਾਨ ਦੀ ਅਸਲੀਅਤ ਨੂੰ ਉਜਾਗਰ ਕਰ ਦਿੰਦੀ ਹੈ। ਇਸ ਲਈ ਜੇ ਕਿਸੇ ਨੂੰ ਦੁੱਖਾਂ ਦੀ ਮਾਰ ਨਹੀਂ ਪਈ ਜਾਂ ਕਿਸੇ ਨੂੰ ਗਰੀਬੀ ਦੀ ਮਾਰ ਨਹੀਂ ਪਈ, ਤਾਂ ਉਸ ਨੂੰ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਕਿ ਮਾਲਕ, ਤੂੰ ਸਾਨੂੰ ਇਹ ਅੱਗ ਤੋਂ ਬਚਾ ਕੇ ਰੱਖਿਆ। ਨਹੀਂ ਤਾਂ ਕੋਈ ਸਮਾਂ ਇਸ ਤਰ੍ਹਾਂ ਦਾ ਇਨਸਾਨ ਦੇ ਉੱਤੇ ਆ ਜਾਂਦਾ ਕਿ ਉਸ ਨੂੰ ਇਹ ਸਮਝ ਹੀ ਨਹੀਂ ਆਉਂਦੀ ਕਿ ਜ਼ਿੰਦਗੀ ਸਹੀ ਹੈ ਕਿ ਮੌਤ ਸਹੀ ਹੈ। ਇਸ ਕਰਕੇ ਅਗਰ ਮਾਲਕ ਨੇ ਤੁਹਾਨੂੰ ਕਿਸੇ ਦੁੱਖ ਤੋਂ, ਗਰੀਬੀ ਤੋਂ, ਕਿਸੇ ਐਸੀ ਤੱਤੀ ਹਵਾ ਤੋਂ ਬਚਾ ਕੇ ਰੱਖਿਆ ਹੈ, ਤਾਂ ਤੁਸੀਂ ਮਾਲਕ ਦਾ ਸ਼ੁਕਰਾਨਾ ਕਰਨੋਂ ਨਾ ਕਦੀ ਵੀ ਭੁੱਲੋ, ਕਿਉਂਕਿ ਜੀਵਨ ਦੇ ਵਿੱਚ ਉਤਰਾਅ ਚੜ੍ਹਾਅ ਆਉਣ ਲੱਗੇ ਇੱਕ ਪਲ ਵੀ ਨਹੀਂ ਲੱਗਦਾ। ਫਿਰ ਜਿੰਨਾ ਸੁੱਖਾਂ ਨਾਲ ਇਨਸਾਨ ਜੁੜਿਆ ਹੁੰਦਾ ਹੈ, ਉਸ ਤੋਂ ਕਈ ਲੱਖਾਂ ਗੁਣਾ ਉਸ ਨੂੰ ਦੁੱਖ ਨੂੰ ਸਹਾਰਨ ਕਰਨਾ ਬੜਾ ਉਹਦੀ ਜ਼ਿੰਦਗੀ ਲਈ ਔਖਾ ਹੋ ਜਾਂਦਾ ਹੈ।